ਕਾ ਮਹਾਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ। ਅ, ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਜੈ ਮਾਤਾ ਦੀ। ਅਸੀਂ ਫਾਜ਼ਿਲਕਾ ਤੋਂ ਅ, ਪਿਛਲੇ ਲਗਭਗ ਬਾਈ ਸਾਲਾਂ ਤੋਂ ਅ, ਮਹਾਮਾਈ ਦੀ ਕਿਰਪਾ ਦੇ ਨਾਲ ਲੰਗਰ ਦਾ ਆਯੋਜਨ ਕਰ ਰਹੇ ਹਾਂ। ਇਸ ਵਾਰ ਤੇਈਵਾਂ ਵਿਸ਼ਾਲ ਭੰਡਾਰਾ ਸਾਡੇ ਵੱਲੋਂ ਸ਼ਿਵ ਮੰਦਿਰ ਦੇ ਵਿੱਚ ਜੇਸੀਟੀ ਮਿਲ ਦੇ ਬਿਲਕੁਲ ਸਾਹਮਣੇ ਲਗਾਇਆ ਜਾ ਰਿਹਾ ਤੇ ਸਾਡੇ ਵੱਲੋਂ ਹਮੇਸ਼ਾ ਹੀ ਪ੍ਰਯਾਸ ਰਹਿੰਦਾ ਹੈ ਕਿ ਕੁਝ ਅਲੱਗ ਕੀਤਾ ਜਾਵੇ। ਅਸੀਂ ਪਿਛਲੇ ਕਈ ਸਾਲਾਂ ਤੋਂ ਆਪਣੇ ਭੰਡਾਰੇ ਨੂੰ, ਆਪਣੇ ਪੰਡਾਲ ਨੂੰ ਪਲਾਸਟਿਕ ਮੁਕਤ ਕੀਤਾ ਹੈ। ਅਸੀਂ ਸਟੀਲ ਦੀਆਂ ਜਿਹੜੀਆਂ ਬਰਤਨ ਨੇ, ਗਿਲਾਸ, ਚਮਚ, ਪਲੇਟਾਂ, ਅਸੀਂ ਉਹ ਯੂਜ਼ ਕਰ ਰਹੇ ਹਾਂ। ਇਹਦੇ ਨਾਲ ਇੱਕ ਤਾਂ ਗੰਦਗੀ ਨਹੀਂ ਫੈਲਦੀ, ਇੱਕ ਗੰਦਗੀ ਨਾ ਫੈਲੇਗੀ, ਉਹਦੇ ਨਾਲ ਬਿਮਾਰੀ ਨਹੀਂ ਫੈਲਦੀ। ਅਸੀਂ ਇਹ ਲੰਗਰ ਦਸ ਦਿਨ ਲਈ ਚਲਾਉਂਦੇ ਹਾਂ, ਪਹਿਲੇ ਦਿਨ ਤੋਂ ਲੈ ਕੇ ਲਾਸਟ ਵਾਲੇ ਦਿਨ ਤੱਕ। ਤੇ ਇਸ ਵਾਰ ਇਹ ਇਹ ਜਿਹੜਾ ਲੰਗਰ ਹੈ, ਮਾਤਾ ਚਿੰਤਪੁਰਨੀ ਲੰਗਰ ਐਵਮ ਜਾਗਰਣ ਸੁਸਾਇਟੀ ਫਾਜ਼ਿਲਕਾ ਦੇ ਵੱਲੋਂ ਲਗਾਇਆ ਜਾ ਰਿਹਾ ਹੈ।
ਮਾਤਾ ਚਿੰਤਪੁਰਨੀ ਲੰਗਰ
ਅਸੀਂ ਫਾਜ਼ਿਲਕਾ ਦੇ ਵਿੱਚ ਅ, ਧਰਮ ਦਾ ਪ੍ਰਚਾਰ ਕਰਨ ਦੇ ਲਈ ਅ, ਬਹੁਤ ਘੱਟ ਰੇਟਾਂ ਤੇ ਚੌਂਕੀਆਂ ਤੇ ਜਗਰਾਤੇ ਵੀ ਕਰਦੇ ਹਾਂ। ਜਿਹੜੇ ਲੋਕ ਮੰਨਤਾਂ ਮੰਗ ਲੈਂਦੇ ਨੇ, ਉਹਨਾਂ ਕੋਲ ਮੰਨਤਾਂ ਜਿਹੜੀਆਂ ਪੂਰੀਆਂ ਨਹੀਂ ਹੁੰਦੀਆਂ, ਵੱਡੇ ਜਗਰਾਤੇ ਜਾਂ ਨਹੀਂ ਕਰਵਾ ਸਕਦੇ, ਤਾਂ ਅਸੀਂ ਨਾਮ ਮਾਤਰ ਖਰਚੇ ਦੇ ਵਿੱਚ ਉਹਨਾਂ ਦੀ ਜਿਹੜੀ ਹੈ ਚੌਂਕੀ ਜਾਂ ਜਾਗਰਣ ਉਹ ਵੀ ਪੂਰਾ ਕਰ- ਅ, ਕਰਦੇ ਹਾਂ। ਉਹਨਾਂ ਦੀ ਮੰਨਤਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ ਉਸ ਤੋਂ ਬਾਅਦ। ਤੇ ਇਸ ਵਾਰ ਵੀ ਸਾਡਾ ਉਪਰਾਲਾ ਹੈ ਕਿ ਜਿਹੜਾ ਇਹ ਲੰਗਰ ਹੈ, ਇਹਨੂੰ ਬੜੇ ਵਧੀਆ ਤਰੀਕੇ ਦੇ ਨਾਲ ਨੇਪਰੇ ਚਾੜ੍ਹਿਆ ਜਾਵੇ। ਮਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਜ਼ਰੂਰ ਇਹਨੂੰ ਬਹੁਤ ਵਧੀਆ ਸੰਪੰਨ ਕਰਾਂਗੇ। ਜੈ ਮਾਤਾ ਦੀ।
ਜੈ ਕਰਾ ਮਾਂ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।